ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਚੰਗੀ ਬਲੱਡ ਲਾਈਨ ਦੀ ਗੱਬਣ ਚੈੱਕ ਪਾਸ ਮਾਰਵਾੜੀ ਘੋੜੀ ਦਿਖਾਉਣੀ ਆ, ਜਿਹੜੀ ਬਾਈ ਨੇ ਸੇਲ ਕਰਨੀ ਆ। ਘੋੜੀ ਦੀਆਂ ਬਣਤਰਾਂ ਚੰਗੀਆਂ ਹੋਣ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ, ਮਾਰਕਿੰਗ ਬੜੀ ਪਿਆਰੀ ਆ, ਮੱਥੇ ਤੇ ਪ੍ਰੋਪਰ ਬਲੇਜ ਆ ਇਹਦੇ ਤੇ ਪਿਛਲਾ ਇੱਕ ਪੈਰ ਚਿੱਟਾ ਗਾ। ਮਾਰਕਿੰਗ ਬੜੀ ਪਿਆਰੀ ਆ, ਬਣਤਰਾਂ ਚੰਗੀਆਂ ਨੇ ਤੇ ਬਾਡੀ ਦੀ ਬਹੁਤ ਜ਼ਿਆਦਾ ਖੁੱਲੀ ਆ, ਮਜ਼ਬੂਤ ਵੀ ਆ ਘੋੜੀ, ਜੋੜ ਜਾੜ ਇਹਦੇ ਵਧੀਆ ਹੈਵੀ ਆ ਘੋੜੀ ਦੇ ਤੇ ਕੋਈ ਫਲਟ ਨਹੀਂ ਅੰਗਾ ਪੈਰਾਂ ਦੇ ਵਿੱਚ, ਸੁੰਬ ਸੰਭ ਬੜਾ ਹੈਵੀ ਲੱਗਿਆ। ਜਿਹਦੀ ਆਪਾਂ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਜਿਹੜੀ ਇਹਦੀ ਮਾਂ ਗੀ ਦੋਸਤੋ, ਉਹ ਸ਼ਵੀਲੀ ਔਡ ਬਲੱਡ ਲਾਈਨ ਦੀ ਆ, ਬਹੁਤ ਪੁਰਾਣੀ ਫੇਮਸ ਬਲੱਡ ਲਾਈਨ ਆ। ਸੋ ਉਸ ਲਾਈਨ ਦੀਆਂ ਘੋੜੀਆਂ ਚੰਗਾ ਪ੍ਰੋਡਿਊਸ ਕਰਦੀਆਂ ਨੇ। ਸੋ ਇਹਦੀ ਮਾਂ ਉਸ ਬਲੱਡ ਲਾਈਨ ਦੇ ਵਿੱਚੋਂ ਆ ਦੋਸਤੋ। ਘੋੜੀ ਦੀ ਜਿਹੜੀ ਉਮਰ ਆ ਤਕਰੀਬਨ ਅੱਠ ਸਾਲ ਆ ਤੇ ਕੱਦ ਇਹਦਾ ਪ੍ਰੋਪਰ ਮਿਣਤੀ ਵਾਲਾ ਸਕੇਲ ਵਾਲਾ ਸਾਢੇ ਇਕਾਹਠ ਇੰਚ ਆ। ਹੁਣ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਲੱਗਦਾ ਹੋਣਾ ਵੀ ਯਾਰ ਬੰਦੇ ਮਖੌਲ ਕਰਦੇ ਆ ਵੀ ਕੱਦ ਦਾ ਘੋੜੀ ਦਾ ਤਕਰੀਬਨ ਤਰੇਹਠ ਚੌਂਹਠ ਇੰਚ ਲੱਗਦਾ। ਵਾਕਈ ਤੁਹਾਨੂੰ ਯਕੀਨ ਨਹੀਂ ਆਉਣਾ, ਕਿਉਂਕਿ ਘੋੜੀ ਦਾਖੀ ਇੰਨੀ ਦਿੰਦੀ ਆ, ਤਰੇਹਠ ਚੌਂਹਠ ਇੰਚ ਵਾਲੀਆਂ ਘੋੜੀਆਂ ਦਾ ਮੁਕਾਬਲਾ ਕਰਦੀ ਆ, ਕਿਉਂਕਿ ਘੋੜੀ ਦੀ ਲੈਂਥ ਤੇ ਬਾਡੀ ਬਹੁਤ ਜ਼ਿਆਦਾ ਆ। ਤੇ ਪਰ ਪ੍ਰੋਪਰ ਜਿਹੜੀ ਇਹਦੀ ਮਿਣਤੀ ਵਾਲੀ ਹਾਈਟ ਆ ਸਾਢੇ ਇਕਾਹਠ ਇੰਚ ਆ। ਦੋ ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ ਤਾਂਡਵ ਘੋੜੇ ਤੋਂ। ਚਹਿਲਾਂ ਪਿੰਡ ਪੈ ਜਾਂਦਾ ਹੈਗਾ ਲੁਧਿਆਣੇ ਤੋਂ, ਜਦੋਂ ਆਪਾਂ ਸਮਰਾਲੇ ਕੰਨੀ ਨੂੰ ਜਾਂਦੇ ਆ, ਉੱਥੇ ਹੈਗਾ ਤਾਂਡਵ ਘੋੜਾ ਆ। ਸਾਈਡ ਤੇ ਆਪਾਂ ਘੋੜੇ ਦੀ ਫੋਟੋ ਲਾਤੀ, ਤੁਸੀਂ ਦੇਖ ਸਕਦੇ ਹੋ। ਬਸ਼ੇਰਾ ਬਹੁਤ ਜ਼ਿਆਦਾ ਚੰਗਾ ਗਾ। ਇਹ ਉਦੈਪੁਰ ਪੈਲਸ ਲਾਈਨ ਦਾ ਘੋੜਾ ਗਾ ਦੋਸਤੋ, ਗਜਰਾਜ ਦਾ ਪੋਤਾ ਤੇ ਵੀਰ ਧਵਜ ਘੋੜੇ ਦਾ ਬੱਚਾ ਗਾ। ਇਸ ਘੋੜੇ ਤੋਂ ਇਹ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋਈ ਵੀ ਆ। ਤੇ ਹੁਣ ਐਡਰੈਸ ਕਰ ਲਓ ਨੋਟ, ਜਿਹਨੇ ਚੰਗੀ ਬਰੀਡਿੰਗ ਵਾਲੀ ਖੁੱਲੀ ਬਾਡੀ ਬਣਤਰ ਦੀ ਤੇ ਪੁਰਾਣੀ ਫੇਮਸ ਬਲੱਡ ਲਾਈਨ ਦੀ ਘੋੜੀ ਖਰੀਦਣੀ ਆ ਦੋਸਤੋ। ਨਾਮ ਆ ਬਾਈ ਦਾ ਓਨਰ ਦਾ ਹਰਭਜਨ ਸਿੰਘ। ਨੰਬਰ ਨੋਟ ਕਰ ਲਓ ਸਤਾਨਵੇਂ ਸੱਤ ਛਿਆਨਵੇਂ ਬਾਨਵੇਂ ਤਿੰਨ ਸੌ ਉਨੱਤੀ। ਤੇ ਐਡਰੈਸ ਕਰ ਲਓ ਨੋਟ, ਬਾਈ ਦਾ ਜਿਹੜਾ ਐਡਰੈਸ ਆ ਸਮਰਾਲੇ ਤੋਂ ਤਕਰੀਬਨ ਡੇਢ ਦੋ ਕੁ ਕਿਲੋਮੀਟਰ ਦੂਰ ਲੁਧਿਆਣੇ ਬੰਨੀ ਨੂੰ, ਮੇਨ ਰੋਡ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ, ਮੇਨ ਹਾਈਵੇ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਫਾਰਮ ਪੈ ਜਾਂਦਾ ਗਾ। ਸੋ ਲੱਭਣਾ ਵੀ ਤੁਹਾਨੂੰ ਸੌਖਾ ਗਾ, ਸਮਰਾਲੇ ਤੋਂ ਥੋੜ੍ਹਾ ਜਿਹਾ ਪਿੱਛੇ ਲੁਧਿਆਣੇ ਵੱਲ ਵੱਲ ਨੂੰ, ਤੇ ਉੱਥੇ ਤੁਸੀਂ ਜਾ ਕੇ ਬਾਈ ਨੂੰ ਸੰਪਰਕ ਕਰ ਲਿਓ। ਬਾਈ ਦੇ ਫਾਰਮ ਤੇ ਜਾ ਕੇ ਤੁਸੀਂ ਘੋੜੀ ਦੇਖ ਕੇ ਖਰੀਦ ਸਕਦੇ ਹੋ, ਜੇ ਤੁਸੀਂ ਚੰਗੀ ਮਾਰਵਾੜੀ ਘੋੜੀ ਖਰੀਦਣੀ ਆ। ਇਸ ਘੋੜੀ ਦੇ ਰਿਜ਼ਲਟ ਬਹੁਤ ਜ਼ਿਆਦਾ ਚੰਗੇ ਆ, ਪਹਿਲਾਂ ਵੀ ਇਹਨੇ ਬੱਚੇ ਚੰਗੇ ਦਿੱਤੇ ਆ। ਬਾਕੀ ਬਾਡੀ ਬਣਤਰ ਤੁਸੀਂ ਚੈੱਕ ਕਰ ਲਓ, ਘੋੜੀ ਬਹੁਤ ਜ਼ਿਆਦਾ ਚੰਗੀ ਆ। ਜੇ ਕੋਈ ਭਰਾ ਸ਼ੌਂਕ ਰੱਖਦਾ ਵੀ ਆਪਾਂ ਚੰਗੀ ਖੁੱਲੀ ਬਾਡੀ ਦੀ ਮਜ਼ਬੂਤ ਮਾਰਵਾੜੀ ਘੋੜੀ ਚੰਗੀ ਬਲੱਡ ਲਾਈਨ ਦੀ ਲੈਣੀ ਆ ਬਰੀਡਿੰਗ ਵਾਸਤੇ, ਚੰਗੇ ਘੋੜੇ ਤੋਂ ਗੱਭਣ ਚੈੱਕ ਪਾਸ ਹੋਈ ਵੀ ਆ। ਰੇਟ ਦੀ ਗੱਲਬਾਤ ਆ ਜਿਹੜੀ ਉਹ ਬਾਈ ਹਰਭਜਨ ਤੁਹਾਡੇ ਨਾਲ ਫੋਨ ਤੇ ਕਰ ਲੈਣਗੇ ਤੇ ਘੋੜੀ ਚੰਗੀ ਬਹੁਤ ਜ਼ਿਆਦੇ ਆ। ਸੋ ਕਾਲ ਕਰ ਲਿਓ ਬਾਈ ਹਰਭਜਨ ਨੂੰ, ਜਿਹਨੇ ਵੀ ਚੰਗੀ ਮਾਰਵਾੜੀ ਘੋੜੀ ਖਰੀਦਣੀ ਹੋਈ ਦੋਸਤੋ।